ਜਿਹੜਾ ਸੀਐਮ ਆਪਣਾ ਖੱਟਰ ਸਾਹਿਬ ਆਏ ਨੇ, ਉੱਥੇ ਇਹਨਾਂ ਨੇ ਹਵਨ ਕੀਤਾ ਹੈ। ਬਾਬਾ ਬੰਦਾ ਸਿੰਘ ਬਹਾਦਰ ਦਾ ਸਮਾਰਕ ਬਣ ਰਿਹਾ, ਉਹਨਾਂ ਦੀ ਯਾਦ ਬਣ ਰਹੀ ਹੈ ਇਸ ਜਗ੍ਹਾ। ਇੱਥੇ ਕਿਸੇ ਵੀ ਧਾਰਮਿਕ ਜਿਹੜਾ ਹੈ ਸੰਸਥਾ ਨੂੰ ਜਾਂ ਸਿੱਖਾਂ ਨੂੰ ਕੋਈ ਸਪੈਸ਼ਲ ਸੱਦਾ ਨਹੀਂ ਦਿੱਤਾ ਗਿਆ। ਤੇ ਇਹ ਵੀ ਬੜੀ ਸਿੱਖਾਂ ਦੇ ਵਿੱਚ ਰੋਸ਼ ਹੈ ਵੀ ਇੰਨਾ ਵੱਡਾ ਸਿੱਖਾਂ ਦਾ ਪ੍ਰੋਗਰਾਮ ਤੇ ਸਿੱਖਾਂ ਨੂੰ ਕੋਈ ਸੱਦਾ ਹੀ ਨਹੀਂ ਦਿੱਤਾ ਗਿਆ।
ਰੱਖਿਆ ਗਿਆ। ਸਾਰੀ ਸਿੱਖ ਸੰਗਤ ਦੇ ਵਿੱਚ ਰੋਸ ਹੈ। ਜਿਸ ਦਿਨ ਇਹ ਦਿਨ ਮਨਾਇਆ ਗਿਆ, ਇੱਥੇ ਭੂਮੀ ਪੂਜਨ ਕੀਤਾ ਗਿਆ, ਇਹ ਆਪਣੇ ਸਿੱਖ ਧਰਮ ਤੋਂ ਐਂਟੀ ਕੀਤਾ ਗਿਆ ਇਹ ਸਾਰਾ ਕੁਝ।
ਔਰ ਇੱਥੇ ਲੰਗਰ ਚੱਲ ਰਿਹਾ ਸੀ, ਕਿਉਂਕਿ ਜਦੋਂ ਇੱਥੇ ਹਵਨ ਹੋਇਆ ਤੇ ਉਧਰ ਪਰਲੇ ਪਾਸੇ ਲੰਗਰ ਚੱਲ ਰਿਹਾ ਸੀ ਤੇ ਉੱਥੇ ਜਾ ਕੇ ਡੀਸੀ ਸਾਹਿਬ ਨਾਲ ਹੋਰ ਵੀ ਜਿਹੜੇ ਬੰਦੇ ਗਏ ਨੇ ਤੇ ਉਹਨਾਂ ਨੇ ਲੰਗਰ ਵੀ ਬੰਦ ਕਰਵਾਇਆ ਵੀ ਤੁਸੀਂ ਸਾਡਾ ਪ੍ਰੋਗਰਾਮ ਫਲੌਪ ਕਰ ਰਹੇ ਹੋ।
ਵੱਡੀ ਗੱਲ ਤੇ ਆ, ਇਹ ਖੱਟਰ ਵੀ ਕੰਨ ਖੋਲ ਕੇ ਸੁਣ ਲੇ ਤੇ ਹਰਿਆਣੇ ਦੀ ਸਰਕਾਰ ਵੀ ਸੁਣ ਲੇ ਤੇ ਉਹਨਾਂ ਦਾ ਇੱਕ ਸਰਦਾਰ ਓਐਸਡੀ ਡਾਕਟਰ ਪ੍ਰਭਲੀਨ ਸਿੰਘ ਵੀ ਸੁਣ ਲੇ। ਜਦੋਂ ਤੱਕ ਸਿੱਖ ਮਰਿਆਦਾ ਦੇ ਅਨੁਸਾਰ ਇੱਥੇ ਸਮਾਰਕ ਨਹੀਂ ਬਣੇਗਾ, ਇੱਥੇ ਕੰਮ ਨਹੀਂ ਚੱਲਣ ਦਾਂਗੇ, ਨਾ ਹੀ ਇੱਥੇ ਸਮਾਰਕ ਬਣੇਗਾ। ਇਹ ਤੁਹਾਨੂੰ ਸਾਡਾ ਖੁੱਲਾ ਚੈਲੰਜ ਹੈ। ਤੁਸੀਂ ਸਾਡੇ ਬਿਨਾ, ਸਾਡੀ ਮਰਜ਼ੀ ਤੋਂ ਬਿਨਾ, ਸਾਡੀ ਮਰਿਆਦਾ ਤੋਂ ਬਿਨਾ ਇੱਥੇ ਸਮਾਰਕ ਬਣਾ ਕੇ ਵਿਖਾ ਦਿਓ। ਦੂਜੀ ਗੱਲ, ਅੱਜ ਇੱਥੇ 21 ਮੈਂਬਰੀ ਕਮੇਟੀ ਬਣਾਈ ਹੈ। ਉਸ ਤੋਂ ਇਲਾਵਾ ਕਮੇਟੀ ਜਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨਾਲ ਮੀਟਿੰਗ ਕਰੇਗੀ, ਹਰਿਆਣਾ ਕਮੇਟੀ ਦੇ ਪ੍ਰਧਾਨ ਨਾਲ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨਾਲ। ਜਿਹੜਾ ਕੰਮ ਇਹਨਾਂ ਅੱਜ ਤੋਂ 15-20 ਸਾਲ ਬਾਅਦ ਕਰਨਾ, ਉਹਦੀ ਅੱਜ ਤਿਆਰੀ ਕਰਕੇ ਬੈਠੇ ਨੇ। ਇਹ ਵੀ ਇਹਨਾਂ ਦੀ ਇੱਕ ਤਿਆਰੀ ਏ ਵੀ ਤਰੀਕੇ ਨਾਲ ਇਹ ਸਮਾਗਮ ਹੋਇਆ ਹੈ। ਇਹ ਨਾਲ ਗੁਰੂ ਘਰ ਏ ਤੇ ਇੱਥੇ ਉਹਨਾਂ ਮੱਥਾ ਵੀ ਨਹੀਂ ਟੇਕਿਆ, ਇੱਥੋਂ ਤੱਕ ਗਏ ਨਹੀਂ, ਇੱਕ ਵਿੱਚ ਨਦੀ ਨਦੀ ਏ, ਪਰਲੇ ਪਾਸੇ ਗਏ ਨਹੀਂ।
ਅਸੀਂ ਇਹ ਸਿੱਖ ਜਰਨੈਲ ਅੰਮ੍ਰਿਤਧਾਰੀ ਸਿੱਖ ਸੀ ਤੇ ਸਿੱਖਾਂ ਦੀ ਜਿਹੜੀ ਵਿਰਾਸਤ ਦੀ ਖੰਡੇ ਬਾਟੇ ਦੀ ਪੋਲ ਲਈ ਹੋਈ ਸੀ ਤੇ ਉਹਨੂੰ ਤੁਸੀਂ ਕਹਿੰਦੇ ਵੀ ਵੈਰਾਗੀ ਹੈ।
ਪਾਤਸ਼ਾਹ ਜੀ ਤੋਂ ਖੰਡੇ ਬਾਟੇ
ਵੈਰਾਗੀ ਪਹਿਲੋਂ ਸੀ, ਠੀਕ ਹੈ, ਤੁਸੀਂ ਮਾਧੋ ਦਾਸ ਵੈਰਾਗੀ ਸੀ ਪਹਿਲੋਂ, ਉਸ ਤੋਂ ਪਹਿਲਾਂ ਉਹਨਾਂ ਦਾ ਹੋਰ ਨਾਮ ਸੀ, ਤਿੰਨ ਚਾਰ ਨਾਮ ਸੀ, ਜਿਵੇਂ ਲਛਮਣ ਸਿੰਘ ਸੀ, ਇਸ ਤੋਂ ਪਹਿਲਾਂ ਵੀ ਇੱਕ ਹੋਰ ਸੀ ਲਛਮਣ ਦਾਸ ਸੀ, ਇਸ ਤੋਂ ਪਹਿਲਾਂ ਵੀ।
ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਮਿਲਾਂਗੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਮਿਲਾਂਗੇ। ਸਾਨੂੰ ਇਹ ਨਾ ਆਖਣ ਕੱਲ ਨੂੰ ਕਿ ਸਾਨੂੰ ਪਤਾ ਨਹੀਂ ਸੀ ਲੱਗਾ, ਕਿਉਂਕਿ ਕਈ ਵਾਰੀ ਕੋਈ ਗਹਿਰੀ ਨੀਂਦ 'ਚ ਸੁੱਤਾ ਹੁੰਦਾ, ਉਹਨੂੰ ਜਗਾਉਣਾ ਪੈਂਦਾ। ਅਸੀਂ ਝੂਲ ਕੇ ਉਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰਾਂਗੇ ਬਈ ਜਾਗੋ, ਸਾਡੇ ਸਿੱਖੀ ਨਾਲ ਜਿਹੜਾ ਘਾਣ ਹੋ ਰਿਹਾ, ਇਹਦੇ ਤੇ ਆਪਣੀ ਆਵਾਜ਼ ਬੁਲੰਦ ਕਰੋ।
ਮਰੀ ਜ਼ਮੀਰ ਨੂੰ ਜਗਾਓ ਤੇ ਆਪਣੀ ਜ਼ਮੀਰ ਨੂੰ ਜਿੰਦਾ ਕਰਕੇ ਤੇ ਬੰਦਿਆਂ ਵਰਗਾ ਇਸ ਪਾਸੇ ਆ ਜਾਓ। ਸੰਗਤ ਨੂੰ ਵੀ ਬੇਨਤੀ ਏ ਵੀ ਜਿਹੜਾ ਜਿਹੜੇ ਤੁਹਾਡੇ ਮੈਂਬਰ ਜਿੱਤੇ ਨੇ ਜਿਹੜੇ ਹਲਕੇ ਤੋਂ, ਉਹਨਾਂ ਨੂੰ ਫੋਨ ਕਰੋ, ਉਹਨਾਂ ਨੂੰ ਕਹਿ ਦਿਓ ਤੁਸੀਂ ਕਿਹੜੇ ਕੰਮ ਵਿੱਚ ਲੱਗੇ ਹੋ ਤੇ ਤੁਸੀਂ ਇਹ ਸਰਕਾਰ ਦੀ ਚਮਚਾਗਿਰੀ ਛੱਡ ਕੇ ਆਪਣੇ ਕੌਮ ਵਾਲੇ ਪਾਸੇ ਖਲੋ ਜਾਓ। ਇਹ ਬਹੁਤ ਵੱਡਾ ਹਮਲਾ ਹੈ।
ਉਹ ਸਾਨੂੰ ਟੀਕਾ ਲਾ ਕੇ ਦੇਖਦੀ, ਚੁਭੋ ਕੇ ਦੇਖਦੀ ਵੀ ਸਿੱਖ ਕਿੰਨਾ ਕੁ ਜਿਹੜਾ ਹੈਗਾ ਇਹਨਾਂ ਦਾ ਘਾਣ ਕਰੀਏ ਸਿੱਖੀ ਦਾ, ਕਿੰਨਾ ਕੁ ਦਰਦ ਮਹਿਸੂਸ ਕਰਦੇ ਆ। ਇਹ ਸਾਡੇ ਨਾਲ ਉਹ ਹੋਇਆ।
ਇਹ ਆਉਣ ਵਾਲੇ ਸਿੱਖਾਂ ਨੂੰ ਕਮਜ਼ੋਰ ਕਰਨ ਵਾਸਤੇ ਹੈ। ਜਗ੍ਹਾ ਪਵਿੱਤਰ ਹੈ, ਲੋਕਾਂ ਨੇ ਆਣਾ ਹੈ, ਉਰੇ ਜਾਣਾ ਹੈ, ਮਨਜ਼ੂਰ ਮੇ ਤਾਂ ਬਣਾ ਰਹੇ ਨੇ ਵੀ ਉਧਰ ਜਾਣ ਦੀ ਬਜਾਏ ਸੰਗਤ ਇੱਥੇ ਆਵੇ, ਗੁਰੂ ਘਰ ਚ ਨਾ ਜਾਵੇ। ਇਤਿਹਾਸ ਖਰਾਬ ਹੋਏ ਸਿੱਖਾਂ ਦਾ।
ਨਹੀਂ ਚੁੱਕੀ ਹੈਗੀ ਆ। ਹੁਣ ਹਫਤਾ ਹੋ ਗਿਆ, ਇੱਕ ਹਫਤੇ ਤੋਂ ਬਾਅਦ ਸਿੱਖ ਸੰਗਤ ਇਕੱਠੀ ਹੋਈ ਆ। ਇੰਨੇ ਟਾਈਮ ਦਾ ਕਿਉਂ ਨਹੀਂ ਜਿਹੜਾ ਕਿ ਕੋਈ ਫੈਸਲਾ ਠੋਸ ਲਿਆ ਗਿਆ?
ਆਹ ਟਰਸਟ ਸਰਕਾਰ ਦੀ ਪਾਲਿਸੀ ਹੈ ਜੀ ਸਿੱਖਾਂ ਨੂੰ ਪਾੜਨ ਦੀ। ਸਾਹਮਣੇ ਗੁਰੂ ਘਰ ਹੈ, ਉਹਦੇ ਬਿਲਕੁਲ ਸਾਹਮਣੇ ਆ ਮਿਊਜ਼ੀਅਮ ਬਣਾ ਰਹੇ ਨੇ।
ਜਾਂ ਤਾਂ ਜੇ ਬਣਾਉਣਾ ਹੀ ਇਹਨਾਂ ਨੇ ਆਪਣੇ ਤੋਂ ਐਂਟ ਹੋਵੇ, ਕਿਤੇ ਕੋਈ ਹੋਰ ਨਾ ਰੱਖੇ, ਕਿਤੇ ਹੋਰ ਪਾਸੇ ਬਣਾ ਲੈਣ।
ਕਿਲ੍ਹਾ ਲੋਹਗੜ੍ਹ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ, ਜਿੱਥੇ ਕੁਝ ਸਮਾਂ ਪਹਿਲਾਂ ਇੱਥੇ ਮਨੋਹਰ ਲਾਲ ਖੱਟਰ ਜੀ ਵੱਲੋਂ, ਜੋ ਕਿ ਕੈਬਨਿਟ ਮੰਤਰੀ ਹਰਿਆਣਾ ਸਰਕਾਰ ਦੇ ਨੇ, ਉਹਨਾਂ ਵੱਲੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਮਿਊਜ਼ੀਅਮ ਬਣਾਉਣ ਦੇ ਲਈ ਇੱਥੇ ਉਦਘਾਟਨ ਕੀਤਾ ਗਿਆ। ਭੂਮੀ ਪੂਜਨ ਕਰਕੇ ਹਿੰਦੂ ਰਹੁ ਰੀਤਾਂ ਦੇ ਨਾਲ ਇੱਥੇ ਉਸ ਦਾ ਉਦਘਾਟਨ ਕੀਤਾ ਗਿਆ, ਜਿਸ ਤੋਂ ਬਾਅਦ ਸਿੱਖ ਖੁਸ਼ ਸੀ ਕਿ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸਿੱਖ ਸਮਾਰਕ ਜਿਹੜੀ ਉਹ ਬਣਨ ਲੱਗੀ ਹੈ, ਇਤਿਹਾਸ ਨੂੰ ਦੁਹਰਾਇਆ ਜਾਏਗਾ। ਪਰ ਜਦੋਂ ਪਤਾ ਲੱਗਾ ਕਿ ਇਹ ਰਹੁ ਰੀਤਾਂ ਦੇ ਨਾਲ ਕੀਤਾ ਗਿਆ, ਇਹ ਸਿੱਖ ਮਰਿਆਦਾ ਅਨੁਸਾਰ ਨਹੀਂ ਕੀਤਾ ਗਿਆ, ਉਸ ਤੋਂ ਬਾਅਦ ਸਿੱਖ ਸੰਗਤ ਵਿੱਚ ਰੋਸ ਸੀ। ਅੱਜ ਖਾਸ ਤੌਰ ਤੇ ਇੱਕ ਮੀਟਿੰਗ ਰੱਖੀ ਗਈ ਆ ਹਰਿਆਣਾ ਸਿੱਖ ਏਕਤਾ ਦਲ ਵੱਲੋਂ ਤੇ ਹੋਰ ਜਿਹੜੇ ਸਿੱਖ ਹੈਗੇ ਨੇ, ਤੇ ਹਰਿਆਣਾ ਕਮੇਟੀ ਦੇ ਦੋ ਮੈਂਬਰ ਵੀ ਇੱਥੇ ਪਹੁੰਚੇ ਹੋਏ ਸੀ, ਲੋਕਲ ਸੰਗਤ ਵੀ ਪਹੁੰਚੀ ਹੋਈ। ਇਹ ਉਹੀ ਸਥਾਨ ਹੈ ਜਿੱਥੇ ਭੂਮੀ ਪੂਜਨ ਕੀਤਾ ਗਿਆ ਤੇ ਸਿੱਖ ਸੰਗਤ ਇੱਥੇ ਖੜੀ ਹੋਈ ਆ। ਮੀਟਿੰਗ ਦਾ ਵਿੱਚ ਕੀ ਮੰਗ ਰੱਖੀ ਗਈ ਹੈ, ਕੀ ਉਸ ਦਾ ਹੱਲ ਆ, ਉਹ ਵੀ ਜ਼ਰੂਰ ਕਰਾਂਗੇ। ਪਹਿਲਾਂ ਸਾਡੇ ਨਾਲ ਲੋਕਲ ਜਿਹੜੇ ਇੱਥੋਂ ਦੀ ਸੰਗਤ ਆ, ਉਹਦੇ ਨਾਲ ਜ਼ਰੂਰ ਗੱਲ ਕਰ ਲਵਾਂਗੇ ਕਿ ਇੱਥੇ ਜਦੋਂ ਭੂਮੀ ਪੂਜਨ ਕੀਤਾ ਗਿਆ ਕੈਬਨਿਟ ਮੰਤਰੀ ਵੱਲੋਂ, ਤਾਂ ਉਸ ਸਮੇਂ ਤੁਹਾਨੂੰ ਸੱਦਾ ਦਿੱਤਾ ਗਿਆ ਜਾਂ ਇੱਥੇ ਕੀ ਕੀ ਹੋਇਆ ਸੀ, ਇਹ ਵੀ ਜ਼ਰੂਰ ਜਾਣਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਹੀ ਰਹਿੰਦੇ ਹਾਂ ਲੋਕਲ ਯਮੁਨਾ ਨਗਰ ਤੋਂ, ਸਤਵਿੰਦਰ ਸਿੰਘ ਚਾਵਲਾ। ਸਾਡੇ ਇੱਥੇ ਸੇਵਾ, ਲੰਗਰ ਸੇਵਾ ਹੈਗੀ ਸੀ ਤੇ ਇੱਥੇ ਜਿਹੜਾ ਸੀਐਮ ਆਪਣਾ ਖੱਟਰ ਸਾਹਿਬ ਆਏ ਨੇ, ਉੱਥੇ ਇਹਨਾਂ ਨੇ ਹਵਨ ਕੀਤਾ ਹੈ। ਬਾਬਾ ਬੰਦਾ ਸਿੰਘ ਬਹਾਦਰ ਦਾ ਸਮਾਰਕ ਬਣ ਰਿਹਾ, ਉਹਨਾਂ ਦੀ ਯਾਦ ਬਣ ਰਹੀ ਹੈ ਇਸ ਜਗ੍ਹਾ ਦੇ ਉੱਤੇ। ਬਾਬਾ ਬੰਦਾ ਸਿੰਘ ਬਹਾਦਰ ਸਾਡੇ ਸਿੱਖ ਪੰਥ ਦੇ ਮੋਢੀ ਨੇ ਤੇ ਸਿੱਖਾਂ ਦੇ ਜਿਹੜੇ ਰਾਜਧਾਨੀ ਅਗਰ ਬਣੀ ਹੈ, ਇੱਥੇ ਬਾਬਾ ਬੰਦਾ ਸਿੰਘ ਬਹਾਦਰ ਦਾ ਸਿੱਖ ਰਾਜਧਾਨੀ ਬਣਾਈ ਗਈ, ਸਿੱਕਾ ਜ਼ਾਹਿਰ ਕੀਤਾ, ਇੱਥੋਂ ਮੋਹਰਾਂ ਚੱਲੀਆਂ ਨੇ, ਸਿੱਖ ਰਾਜ ਰਿਹਾ, 50,000 ਦੀ ਫੌਜ ਰਹੀ ਹੈ ਇਸ ਜਗ੍ਹਾ ਤੇ। ਤੇ ਸਿੱਖਾਂ ਦਾ ਹੀ ਮੇਨ ਯੋਧਾ ਸੀ ਬਾਬਾ ਬੰਦਾ ਸਿੰਘ ਬਹਾਦਰ। ਅਗਰ ਉਹਨਾਂ ਨੇ ਇੱਥੇ ਸਮਾਰਕ ਬਣਾਉਣਾ ਹੈ, ਸਿੱਖਾਂ ਨੂੰ ਬਹੁਤ ਖੁਸ਼ੀ ਹੈ ਇੱਥੇ ਸਮਾਰਕ ਬਣਾਉਣ, ਸਰਕਾਰ ਕੁਝ ਵੀ ਕਰੇ, ਸਿੱਖਾਂ ਦੇ ਵਾਸਤੇ ਖੁਸ਼ੀ ਦੀ ਗੱਲ ਹੈ, ਲੇਕਿਨ ਉਹ ਸਿੱਖੀ ਰੀਤੀ ਰਿਵਾਜਾਂ ਅਨੁਸਾਰ ਹੋਣਾ ਚਾਹੀਦਾ ਹੈ। ਇਹ ਇੱਥੇ ਚਾਹੀਦਾ ਸੀ ਵੀ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਅਰਦਾਸ ਕਰਦੇ ਤੇ ਸਿੱਖ ਸਮਾਰਕ ਬਣਾਉਂਦੇ ਤੇ ਜੋ ਭਾਵੇਂ ਨੀਂਹ ਪੱਥਰ ਜੋ ਮਰਜ਼ੀ ਰਖਵਾਉਂਦੇ, ਲੇਕਿਨ ਉਹ ਪੰਜ ਪਿਆਰਿਆਂ ਦੀ
ਉਦੋਂ ਸਿੱਖਾਂ ਨੂੰ ਸੱਦਾ ਦਿੱਤਾ ਗਿਆ ਜਿਹੜੇ ਲੋਕਲ ਸਿੱਖ ਸੰਗਤ ਸੀ, ਕਿਉਂਕਿ ਨਾਲ ਹੀ ਗੁਰੂ ਸਥਾਨ ਵੀ ਹੈਗਾ, ਗੁਰਦੁਆਰਾ ਸਾਹਿਬ ਵੀ ਹੈ, ਕਿਲ੍ਹਾ ਲੋਹਗੜ੍ਹ ਸਾਹਿਬ, ਤਾਂ ਇੱਥੋਂ ਹੀ ਉਹਨਾਂ ਨੇ ਨਤਮਸਤਕ ਹੋ ਕੇ ਸਿੱਖ ਸੰਗਤ ਨੂੰ ਸੱਦਾ ਦਿੱਤਾ।
ਨਾ ਜੀ, ਉਹਨਾਂ ਨੇ ਇੱਥੇ ਕਿਸੇ ਵੀ ਇੱਥੇ ਜਿਹੜੀ ਸਿੱਖ ਜਥੇਬੰਦੀ ਦੇ ਗੁਰਦੁਆਰੇ ਤਿੰਨ ਹੈਗੇ ਨੇ, ਹਰਿਆਣਾ ਪ੍ਰਬੰਧਕ ਕਮੇਟੀ ਤੇ ਨੇ ਆਪਣਾ ਛਾਉਣੀ ਨਿਹੰਗ ਸਿੰਘਾਂ ਦੀ, ਇੱਥੇ ਪੌਂਟਾ ਸਾਹਿਬ, ਪੌਂਟਾ ਸਾਹਿਬ ਵੀ ਇੱਥੇ ਨੇ। ਇੱਥੇ ਕਿਸੇ ਵੀ ਧਾਰਮਿਕ ਜਿਹੜਾ ਹੈ ਸੰਸਥਾ ਨੂੰ ਜਾਂ ਸਿੱਖਾਂ ਨੂੰ ਕੋਈ ਸਪੈਸ਼ਲ ਸੱਦਾ ਨਹੀਂ ਦਿੱਤਾ ਗਿਆ। ਤੇ ਇਹ ਵੀ ਬੜੀ ਸਿੱਖਾਂ ਦੇ ਵਿੱਚ ਰੋਸ਼ ਹੈ ਵੀ ਇੰਨਾ ਵੱਡਾ ਸਿੱਖਾਂ ਦਾ ਪ੍ਰੋਗਰਾਮ ਤੇ ਸਿੱਖਾਂ ਨੂੰ ਕੋਈ ਸੱਦਾ ਹੀ ਨਹੀਂ ਦਿੱਤਾ ਗਿਆ।
ਤੇ ਤੁਸੀਂ ਜਦੋਂ ਇੱਥੇ ਆਪਣੇ ਪ੍ਰੋਗਰਾਮ ਹੋ ਰਿਹਾ ਸੀ ਤਾਂ ਉਹਨਾਂ ਨੇ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਹੈ ਕਿ ਉਹ ਗੁਰੂ ਘਰ ਆ ਕੇ ਲੰਗਰ ਚੱਲ ਰਿਹਾ ਸੀ, ਕਿਉਂਕਿ ਉਸ ਦਿਨ, ਉਸ ਸਮੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਸੀਗਾ, ਲੰਗਰ ਚੱਲ ਰਿਹਾ ਸੀਗਾ, ਪਰ ਉਹ ਵੀ ਬੰਦ ਕਰਾਉਣ ਦੀ ਗੱਲ ਕੀਤੀ ਗਈ।
ਇੱਥੇ ਨਾ ਤੇ ਖੱਟਰ ਸਾਹਿਬ ਜਾਂ ਹੋਰ ਵੀ ਕੋਈ ਵੀ ਨੁਮਾਇੰਦਾ ਜਿਹੜਾ ਗੁਰੂ ਘਰ ਨਤਮਸਤਕ ਨਹੀਂ ਹੋਇਆ।
ਜੀ, ਮੱਥਾ ਟੇਕਣ ਨਹੀਂ ਗਏ?
ਬਿਲਕੁਲ ਵੀ ਨਹੀਂ ਗਏ।
ਇਹ ਵੀ ਸਿੱਖਾਂ 'ਚ ਬੜੀ ਵੀ ਤੁਸੀਂ ਸਿੱਖਾਂ ਦਾ ਕੰਮ ਕਰ ਰਹੇ ਹੋ, ਘੱਟੋ ਘੱਟ ਤੁਹਾਨੂੰ ਗੁਰੂ ਘਰ ਤੇ ਜਾਣਾ ਚਾਹੀਦਾ ਸੀ। ਔਰ ਇੱਥੇ ਲੰਗਰ ਚੱਲ ਰਿਹਾ ਸੀ, ਕਿਉਂਕਿ ਜਦੋਂ ਇੱਥੇ ਹਵਨ ਹੋਇਆ ਤੇ ਉੱਧਰ ਪਰਲੇ ਪਾਸੇ ਲੰਗਰ ਚੱਲ ਰਿਹਾ ਸੀ ਤੇ ਉੱਥੇ ਜਾ ਕੇ ਡੀਸੀ ਸਾਹਿਬ ਨਾਲ ਹੋਰ ਵੀ ਜਿਹੜੇ ਬੰਦੇ ਗਏ ਨੇ ਤੇ ਉਹਨਾਂ ਨੇ ਲੰਗਰ ਵੀ ਬੰਦ ਕਰਵਾਇਆ ਵੀ ਤੁਸੀਂ ਸਾਡਾ ਪ੍ਰੋਗਰਾਮ ਫਲੌਪ ਕਰ ਰਹੇ ਹੋ, ਵੀ ਇੱਥੇ ਸੰਗਤ ਇੱਧਰ ਆ ਗਈ ਹੈ। ਸੰਗਤ ਨੇ ਤੇ ਗੁਰੂ ਘਰ ਆਣਾ ਹੀ ਹੈ, ਜਿਹੜਾ ਗੁਰੂ ਘਰ ਨਾਲ ਜੁੜਿਆ ਉਹ ਗੁਰੂ ਘਰ ਹੀ ਜਾਏਗਾ, ਨਾ ਕਿ ਉਹ ਗਰਾਊਂਡ ਦੇ ਵਿੱਚ ਕਿਧਰੇ ਹੋਰ ਵੀ ਕਿਸੇ ਪਾਸੇ ਜਾਏਗਾ।
ਪਰ ਉਸ ਸਮੇਂ ਸਿੱਖ ਸੰਗਤ ਨੇ ਵਿਰੋਧ ਨਹੀਂ ਕੀਤਾ ਵੀ ਇਹ ਹਿੰਦੂ ਰਹੁ ਰੀਤਾਂ ਨਾਲ ਕਿਉਂ ਕੀਤਾ ਜਾ ਰਿਹਾ? ਸਿੱਖ ਮਰਿਆਦਾ ਅਨੁਸਾਰ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਤੁਸੀਂ ਮਿਊਜ਼ੀਅਮ ਬਣਾਉਣ ਜਾ ਰਹੇ ਹੋ ਤਾਂ।
ਇੱਥੇ ਸਿਰਫ ਇੱਕ ਸਿੱਖ ਸੀ, ਉਸ ਤੋਂ ਇਲਾਵਾ ਇੱਥੇ ਕੋਈ ਸਿੱਖ ਨਹੀਂ ਸੀ ਵੀ ਜਿਹੜਾ ਵਿਰੋਧ ਕਰਦਾ, ਕਿਉਂਕਿ ਕਿਸੇ ਵੀ ਸਿੱਖ ਬੰਦੇ ਜਥੇਬੰਦੀ ਨੂੰ ਸੱਦਾ ਨਹੀਂ ਦਿੱਤਾ ਗਿਆ, ਨਾ ਹੀ ਕੋਈ ਸਿੱਖ ਤਾਂ ਇੱਥੇ ਜਿਹੜੀ ਸਿੰਘ ਸਭਾਵਾਂ ਗੁਰਦੁਆਰਾ ਨੇ ਜਾਂ ਹੋਰ ਕਈ ਕਮੇਟੀਆਂ ਨੇ, ਉਹਨਾਂ ਨੂੰ ਸੱਦਾ ਦਿੱਤਾ ਹੀ ਨਹੀਂ ਗਿਆ ਵੀ ਰੋਸ ਪ੍ਰਗਟ ਕਿਹਨੂੰ ਕਰਦੇ ਜਾਂ ਸਿੱਖ ਹੀ ਨਹੀਂ ਸੀ ਇੱਥੇ। ਜੇ ਅਗਰ ਕੋਈ ਸਿੱਖ ਸੀ ਤੇ ਉਹ ਜਿਹੜੇ ਉਹੀ ਸਿੱਖ ਸੀ ਜਿਹੜੇ ਆਪਣਾ ਆਰਐਸ ਦੇ ਸਿੱਖ ਸੀ, ਆਰਐਸਐਸ ਵਾਲੇ ਸਿੱਖ ਹੈਗੇ।
ਹੁਣ ਜਿਸ ਹਿਸਾਬ ਦੇ ਨਾਲ ਇੱਥੇ ਇਕੱਠ ਰੱਖਿਆ ਗਿਆ ਹੈਗਾ, ਤਾਂ ਕਿਸ ਮਕਸਦ ਨੂੰ ਲੈ ਕੇ ਇਕੱਠ ਰੱਖਿਆ ਗਿਆ, ਕੀ ਮੰਗ ਆ ਹੁਣ ਤੁਹਾਡੀ?
ਇਕੱਠ ਤਾਂ ਮੈਂ ਕਰਮਜੀਤ ਸਿੰਘ ਨੰਬਰਦਾਰ ਬਲਾਚੌਰ। ਇਕੱਠ ਤਾਂ ਇਸ ਵਾਸਤੇ ਰੱਖਿਆ ਗਿਆ, ਸਾਰੀ ਸਿੱਖ ਸੰਗਤ ਦੇ ਵਿੱਚ ਰੋਸ ਹੈ। ਜਿਸ ਦਿਨ ਇਹ ਦਿਨ ਮਨਾਇਆ ਗਿਆ, ਇੱਥੇ ਭੂਮੀ ਪੂਜਨ ਕੀਤਾ ਗਿਆ, ਇਹ ਆਪਣੇ ਸਿੱਖ ਧਰਮ ਤੋਂ ਐਂਟੀ ਕੀਤਾ ਗਿਆ ਇਹ ਸਾਰਾ ਕੁਝ। ਆਪਣੇ ਇੱਥੇ ਲੋਕਲ ਬਹੁਤ ਕਮੇਟੀਆਂ ਹੈ, ਕੁਝ ਸਿੱਖ ਸੰਸਥਾਵਾਂ ਨੇ, ਐਸਜੀਪੀਸੀ ਦੇ ਗੁਰਦੁਆਰੇ ਵੀ ਹੈ, ਹਰਿਆਣਾ ਕਮੇਟੀਆਂ ਵੀ ਨੇ, ਉਹਨਾਂ ਕਿਸੇ ਨੂੰ ਵੀ ਕੋਈ ਸਪੈਸ਼ਲ, ਚਲ ਸਾਡੇ ਫੌਜ ਦਾ ਉਹਦਾ ਬੰਦਾ ਸਿੰਘ ਬਹਾਦਰ ਜੀ ਦਾ ਰੱਖ ਰਹੇ ਸੀ ਨੀਂਹ ਪੱਥਰ ਬਣਾਉਣ ਕੌਮ ਦੇ ਜਰਨੈਲ ਦਾ, ਤਾਂ ਸਿੱਖਾਂ ਨੂੰ ਮੈਸੇਜ ਸਪੈਸ਼ਲ ਦੇਣਾ ਚਾਹੀਦਾ ਸੀ, ਸਾਡਾ ਪ੍ਰੋਗਰਾਮ ਸੀ, ਲੇਕਿਨ ਕਿਸੇ ਨੂੰ ਨਹੀਂ ਦੱਸਿਆ। ਜਿੰਨੀ ਕੁ ਸੰਗਤ, ਜਿੰਨੇ ਕੁ ਸਿੱਖ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਂ ਤੋਂ ਉਹਨਾਂ ਦੀ ਸਰਕਾਰੀ ਬੱਸਾਂ ਆਈਆਂ ਸਾਰੀਆਂ, ਕੋਈ ਆਪਣੀ ਲੈ ਕੇ ਨਹੀਂ ਆਇਆ, ਜੋ ਬੁਲਾਇਆ ਸਭ ਸਰਕਾਰੀ ਬੱਸਾਂ 'ਚ ਆਏ ਆ। ਇੱਥੇ ਆ ਕੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਇੱਥੇ ਹਵਨ ਹੋ ਰਿਹਾ, ਉਹ ਸਾਰੀ ਸੰਗਤ ਉੱਥੇ ਕੋਲ ਗੁਰਦੁਆਰਾ ਸਾਹਿਬ ਗਈ ਹੈ ਜੀ। ਉੱਥੇ ਉਹਨਾਂ ਨੇ ਲੰਗਰ ਛਕਿਆ, ਉੱਥੇ ਉਹਨਾਂ ਨੇ ਨਤਮਸਤਕ ਹੋਏ ਆ। ਉੱਥੇ ਦੋ ਮੁਲਾਜ਼ਮ ਸਰਕਾਰ ਦੇ ਐਸਏਐਸ ਅਫਸਰ ਉੱਥੇ ਗਏ ਆ, ਲੰਗਰ ਬੰਦ ਕਰੋ ਜੀ, ਸਾਡਾ ਪ੍ਰੋਗਰਾਮ ਫਲੋਪ ਹੋ ਗਿਆ। ਉੱਥੋਂ ਲੈ ਕੇ, ਲੇਕਿਨ ਸੰਗਤ ਗੁਰੂ ਦਾ ਖਾਲਸਾ ਇਹ ਕਿੱਥੇ ਜੀ ਕਿਸੇ ਦੀ ਪਰਵਾਹ ਕਰਦਾ ਹੈ, ਲੰਗਰ ਉੱਥੇ ਚੱਲਦਾ ਰਿਹਾ। ਤੇ ਜੇ ਇਹ ਕਿੰਨਾ ਵਧੀਆ ਹੁੰਦਾ ਜੇ ਸਰਕਾਰ ਨੇ ਇਹ ਨੀਂਹ ਪੱਥਰ ਰੱਖਣਾ ਸੀ, ਸਿੱਖ ਸੰਸਥਾਵਾਂ ਨੂੰ ਨਾਲ ਲੈ ਕੇ ਚੱਲਦੇ, ਇੱਥੇ ਕਿੰਨਾ ਵੱਧ ਚੜ੍ਹ ਕੇ ਪ੍ਰੋਗਰਾਮ ਹੋਣਾ ਸੀ। ਸਿੱਖਾਂ ਨੇ ਹੀ ਕਰ ਦੇਣਾ ਸੀ, ਸਰਕਾਰ ਦੀ ਤਾਂ ਲੋੜ ਹੀ ਨਹੀਂ ਸੀ ਜੀ।
ਕਾਰਨ ਕੀ ਲੱਗਦਾ ਕਿ ਸੱਦਾ ਵੀ ਨਹੀਂ ਦਿੱਤਾ ਗਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਮਿਊਜ਼ੀਅਮ ਦਾ ਉਦਘਾਟਨ ਵੀ ਕਰ ਗਏ?
ਆਹ ਟਰਸਟ ਸਰਕਾਰ ਦੀ ਪਾਲਿਸੀ ਹੈ ਜੀ ਸਿੱਖਾਂ ਨੂੰ ਪਾੜਨ ਦੀ। ਸਾਹਮਣੇ ਗੁਰੂ ਘਰ ਹੈ, ਉਹਦੇ ਬਿਲਕੁਲ ਸਾਹਮਣੇ ਆ ਮਿਊਜ਼ੀਅਮ ਬਣਾ ਰਹੇ ਨੇ। ਜਾਂ ਤਾਂ ਜੇ ਬਣਾਉਣਾ ਹੀ ਇਹਨਾਂ ਨੇ ਆਪਣੇ ਤੋਂ ਐਂਟੀ ਹੋਵੇ, ਕਿਤੇ ਕੋਈ ਹੋਰ ਨਾ ਰੱਖੇ, ਕਿਤੇ ਹੋਰ ਪਾਸੇ ਬਣਾ ਲੈਣ। ਇਹ ਆਉਣ ਵਾਲੇ ਸਿੱਖਾਂ ਨੂੰ ਕਮਜ਼ੋਰ ਕਰਨ ਵਾਸਤੇ ਹੈ। ਜਗ੍ਹਾ ਪਵਿੱਤਰ ਹੈ, ਲੋਕਾਂ ਨੇ ਆਣਾ ਹੈ, ਉਰੇ ਜਾਣਾ ਹੈ, ਮਨਜ਼ੂਰ ਮੇ ਤਾਂ ਬਣਾ ਰਹੇ ਨੇ ਵੀ ਉੱਧਰ ਜਾਣ ਦੀ ਬਜਾਏ ਸੰਗਤ ਇੱਥੇ ਆਵੇ, ਗੁਰੂ ਘਰ ਚ ਨਾ ਜਾਵੇ।
ਇਤਿਹਾਸ ਖਰਾਬ ਹੋਏ ਸਿੱਖਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏਕਤਾ ਦਲ ਦੀ ਵੀ ਸਾਰੇ ਮੈਂਬਰ ਖੜੇ ਹੋਏ ਨੇ। ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ ਕਿ ਪਹਿਲਾਂ ਵੀ ਉੱਪਰ ਤੁਸੀਂ ਦੇਖ ਸਕਦੇ ਹੋ ਪੋਸਟਰਾਂ ਦੇ ਵਿੱਚ ਸ਼ਹੀਦੀ ਨੂੰ ਸਮਰਪਿਤ ਉਹਨਾਂ ਨੇ ਇਹ ਗੱਲ ਕਹੀ ਗਈ ਸੀ ਕਿ ਬੰਦਾ ਵੀਰ ਬੈਰਾਗੀ ਦਾ ਸ਼ਹੀਦੀ ਦਿਹਾੜਾ, ਜਿਹੜਾ ਉਹਨਾਂ ਨੂੰ ਕੋਈ ਪ੍ਰਚਾਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੋਸਟਰਾਂ ਵਿੱਚ ਲੱਗਿਆ ਗਿਆ, ਪਰ ਉਦੋਂ ਵੀ ਸਿੱਖ ਸੰਗਤ ਨੇ ਨੀ ਆਵਾਜ਼ ਨਹੀਂ ਚੁੱਕੀ ਹੈਗੀ। ਹੁਣ ਹਫਤਾ ਹੋ ਗਿਆ, ਇੱਕ ਹਫਤੇ ਤੋਂ ਬਾਅਦ ਸਿੱਖ ਸੰਗਤ ਇਕੱਠੀ ਹੋਈ ਆ। ਇੰਨੇ ਟਾਈਮ ਦਾ ਕਿਉਂ ਨਹੀਂ ਜਿਹੜਾ ਕਿ ਕੋਈ ਫੈਸਲਾ ਠੋਸ ਲਿਆ ਗਿਆ? ਹਰਿਆਣਾ ਕਮੇਟੀ ਤੱਕ ਪਹੁੰਚ ਕਰਕੇ ਉਹਨਾਂ ਨੂੰ ਕਿਹਾ ਗਿਆ ਕਿ ਵੀ ਇਹਦੇ ਤੇ ਕੋਈ ਸਖਤ ਜਿਹੜਾ ਫੈਸਲਾ ਲਿਆ ਜਾਵੇ।
ਮੈਂ ਲਖਵਿੰਦਰ ਸਿੰਘ ਔਲਖ, ਸਿਰਸਾ, ਹਰਿਆਣਾ ਤੋਂ।
ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਦੋਂ ਹੀ ਨੀਂਹ ਪੱਥਰ ਰੱਖਿਆ, ਜਦੋਂ ਹੀ ਸਾਨੂੰ ਪਤਾ ਚੱਲਿਆ, ਉਦੋਂ ਹੀ ਸੋਸ਼ਲ ਮੀਡੀਆ ਤੇ ਪੋਸਟਾਂ ਪਾਤੀਆਂ ਸੀ। ਅਸੀਂ 5 ਦਿਨ ਪਹਿਲਾਂ ਹੀ ਅੱਜ ਦੀ ਤਰੀਕ ਉਲੀਕਤੀ ਸੀ ਮੀਟਿੰਗ ਦੀ। ਇਹ ਨਹੀਂ ਗੱਲ, ਲੇਕਿਨ ਮੈਂ ਤੇ ਕਹੂੰਗਾ ਵੀ ਸਰਕਾਰ ਤੇ ਇਹ RSS ਜਿਹੜੀ ਹੈ, ਉਹ ਸਾਨੂੰ ਟੀਕਾ ਲਾ ਕੇ ਦੇਖਦੀ, ਚੁਭੋ ਕੇ ਦੇਖਦੀ ਵੀ ਸਿੱਖ ਕਿੰਨਾ ਕੁ ਜਿਹੜਾ ਹੈਗਾ ਇਹਨਾਂ ਦਾ ਘਾਣ ਕਰੀਏ, ਸਿੱਖੀ ਦਾ ਕਿੰਨਾ ਕੁ ਦਰਦ ਮਹਿਸੂਸ ਕਰਦੇ ਆ। ਇਹ ਸਾਡੇ ਨਾਲ ਉਹ ਹੋਇਆ। ਸਿੱਖ ਜਰਨੈਲ ਬਾਬਾ ਬੰਦਾ ਸਿੰਘ ਵੈਰਾਗੀ ਬਹਾਦਰ ਨੇ, ਉਹ ਉਹਨਾਂ ਨੂੰ ਕਹਿੰਦੇ ਵੈਰਾਗੀ, ਵੈਰਾਗੀ ਤੇ ਪਹਿਲਾਂ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਥਾਪਣਾ ਦੇ ਕੇ ਉਹਨਾਂ ਨੂੰ ਭੇਜਿਆ, ਜਦੋਂ ਪੰਜਾਬ ਤੇ ਪਹਿਲੋਂ ਇੱਥੇ ਆਉਂਦੇ ਆ, ਫਿਰ ਸਮਾਣੇ, ਫਿਰ ਚਿੱਪੜਚਿੜੀ, ਫਿਰ ਸਰਹੰਦ ਜਾਂਦੇ ਆ। ਸਰਹੰਦ ਤੋਂ ਬਾਅਦ ਉਹ ਜਦੋਂ ਗ੍ਰਿਫਤਾਰ ਹੋ ਕੇ ਉੱਥੇ ਜਾਂਦੇ ਆ, ਉਹਨਾਂ ਦੀ ਸ਼ਹੀਦੀ ਹੁੰਦੀ ਆ, ਆਪਾਂ ਦੇਖਦੇ ਕਿਵੇਂ ਪੂਰਾ ਪਰਿਵਾਰ ਸ਼ਹੀਦ ਹੁੰਦਾ ਹੈ। ਅਸੀਂ ਇਹ ਸਿੱਖ ਜਰਨੈਲ ਅੰਮ੍ਰਿਤਧਾਰੀ ਸਿੱਖ ਸੀ ਤੇ ਸਿੱਖਾਂ ਦੀ ਜਿਹੜੀ ਵਿਰਾਸਤ ਦੀ ਖੰਡੇ ਬਾਟੇ ਦੀ ਪੋਲ ਲਈ ਹੋਈ ਸੀ ਤੇ ਉਹਨੂੰ ਤੁਸੀਂ ਕਹਿੰਦੇ ਵੀ ਵੈਰਾਗੀ ਹੈ।
ਪਾਤਸ਼ਾਹ ਜੀ ਤੋਂ ਖੰਡੇ ਬਾਟੇ
ਵੈਰਾਗੀ ਪਹਿਲੋਂ ਸੀ, ਠੀਕ ਹੈ, ਤੁਸੀਂ ਮਾਧੋ ਦਾਸ ਵੈਰਾਗੀ ਸੀ ਪਹਿਲੋਂ, ਉਸ ਤੋਂ ਪਹਿਲਾਂ ਉਹਨਾਂ ਦਾ ਹੋਰ ਨਾਮ ਸੀ, ਤਿੰਨ ਚਾਰ ਨਾਮ ਸੀ, ਜਿਵੇਂ ਲਛਮਣ ਸਿੰਘ ਸੀ, ਇਸ ਤੋਂ ਪਹਿਲਾਂ ਵੀ ਇੱਕ ਹੋਰ ਸੀ ਲਛਮਣ ਦਾਸ, ਤੇ ਇਸ ਤੋਂ ਪਹਿਲਾਂ ਵੀ ਹੋਰ ਸੀ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਜਦੋਂ ਹੁਣ ਉਹ ਸਾਡੇ ਸਿੱਖ ਜਰਨੈਲ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਥਾਪਣਾ ਲੈ ਕੇ ਇੱਥੇ ਆਏ ਨੇ, ਪਹਿਲਾ ਜਿਹੜਾ ਸਿੱਖ ਰਾਜ ਦਾ ਜਿਹੜਾ ਸੰਸਥਾਪਕ ਨੇ, ਉਹ ਖਾਲਸਾ ਰਾਜ ਦੇ ਸੰਸਥਾਪਕ ਨੇ ਤੇ ਕਰਮ ਤੇ ਧਰਮ ਦੋਨਾਂ ਨਾਲ ਜੁੜੇ ਹੋਏ ਨੇ। ਉਹਨਾਂ ਸਾਡੇ ਕਰਮ, ਸਾਡਾ ਕਿਸਾਨੀ ਸਾਡਾ ਕਰਮ ਆ, ਸਾਨੂੰ ਜ਼ਮੀਨਾਂ ਦੇ ਹੱਕ ਦਿਲਵਾਏ, ਸਿੱਖੀ ਨੂੰ ਪ੍ਰਫੁੱਲਿਤ ਕੀਤਾ। ਤੇ ਅੱਜ ਕੋਈ ਆ ਕੇ ਤੇ ਇਹ ਕਹੇ ਵੀ ਅਸੀਂ ਹਵਨ ਕਰਕੇ ਦੂਸਰੇ ਸਾਡੇ ਰਹਿਤ ਮਰਿਆਦਾ ਤੋਂ ਬਿਨਾਂ ਕੁਝ ਕਰ ਦਾਂਗੇ, ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਕਾਲ ਤਖਤ ਸਾਹਿਬ ਸਰਕਾਰ ਨੇ ਬਣਾਉਣਾ ਚਾਹਿਆ, ਲੇਕਿਨ ਅਸੀਂ ਆਪਣੀ ਸੰਗਤ ਨੇ ਮਰਿਆਦਾ ਨਾਲ ਬਣਾਇਆ। ਠੀਕ ਹੈ, ਧੰਨਵਾਦ ਸਰਕਾਰਾਂ ਦਾ, ਅਗਰ ਸਰਕਾਰਾਂ ਕੋਈ ਦਿਨ ਮਨਾਉਂਦੀਆਂ ਸਾਡਾ ਜਾਂ ਕੋਈ ਵਿਰਾਸਤ ਬਣਾਉਂਦੀਆਂ, ਠੀਕ ਹੈ, ਲੇਕਿਨ ਸਿੱਖ ਕੌਮ ਇੰਨੀ ਕੁ ਮਜ਼ਬੂਤ ਹੈ, ਇੰਨੀ ਕੁ ਜਿਹੜੀ ਸਰਮਾਇਆ ਉਹਨਾਂ ਕੋਲੇ, ਉਹ ਆਪਣੀ ਵਿਰਾਸਤ ਨਾਲ ਕਿਸੇ ਨੂੰ ਖਿਲਵਾੜ ਨਹੀਂ ਕਰਨ ਦਊਗੀ। ਇਹ ਨਾ ਸੋਚਣ ਵੀ ਅਸੀਂ ਸਰਕਾਰੀ ਤੰਤਰ ਨਾਲ ਇਸ ਨੂੰ ਕਰ ਦਾਂਗੇ, ਕਦੇ ਬਰਦਾਸ਼ਤ ਨਹੀਂ ਕਰਾਂਗੇ। ਪੂਰਾ ਹਰਿਆਣਾ ਨਹੀਂ, ਪੂਰੇ ਦੇਸ਼, ਪੂਰੇ ਦੁਨੀਆ ਦਾ ਸਿੱਖ ਇਸ ਤੇ ਟਿਕਟਿਕੀ ਲਗਾਏ ਬੈਠਾ ਹੈ ਵੀ ਕਦੇ ਵੀ ਕੋਈ ਦਿੱਕਤ ਆਉਂਦੀ ਹੈ ਤੇ ਆਉਣ ਵਾਲੇ ਸਮੇਂ 'ਚ ਇਕੱਠੇ ਹੋ ਕੇ ਕਿਸੇ ਵੀ ਕੀਮਤ 'ਚ ਇਸ ਸਿੱਖ ਜਰਨੈਲ ਦਾ ਜਿਹੜਾ ਯਾਦਗਾਰੀ ਹਾਲ ਬਣਾਉਣਾ, ਮਿਊਜ਼ੀਅਮ ਬਣਾਉਣਾ ਉਹਨਾਂ ਨੇ, ਉਹ ਅਸੀਂ ਆਪਣੀ ਮਰਿਆਦਾ ਦੇ ਹਿਸਾਬ ਨਾਲ ਬਣਾਵਾਂਗੇ। ਸਰਕਾਰੀ ਮਰਿਆਦਾ ਦੇ ਹਿਸਾਬ ਨਾਲ, ਆਰਐਸਐਸ ਦੀ ਮਰਿਆਦਾ ਦੇ ਹਿਸਾਬ ਨਾਲ ਕਦੀ ਨਹੀਂ ਚੱਲਾਂਗੇ।
ਭਾਈ ਸਾਹਿਬ ਜੀ, ਕੀ ਕਹੋਗੇ ਕਿ ਜਦੋਂ ਅਸੀਂ ਹਰਿਆਣਾ ਸਿੱਖ, ਮਤਲਬ ਕਿ ਕੈਬਨਿਟ ਮੰਤਰੀ ਮਨੋਹਰ ਲਾਲ ਖੱਟਰ ਜੀ ਦੀ ਗੱਲ ਕਰਦੇ ਹਾਂ, ਕੀ ਉਹਨਾਂ ਨੂੰ ਸਿੱਖ ਇਤਿਹਾਸ ਬਾਰੇ ਪਤਾ ਨਹੀਂ ਹੈਗਾ? ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਇਤਿਹਾਸ ਨਹੀਂ ਪੜ੍ਹਿਆ ਹੋਇਆ? ਹਾਲਾਂਕਿ ਉਹਨਾਂ ਨੇ ਦੇਖੋ ਇਹ ਵੀ ਕਹਿਣਾ ਸੀ ਕਿ ਉਹਨਾਂ ਨੇ ਕਾਫੀ ਸਮਾਂ ਲਾਇਆ ਆ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਇਤਿਹਾਸਾਂ, ਜਿੱਥੇ ਜਿੱਥੇ ਉਹਨਾਂ ਦੇ ਜਿਹੜੇ ਗੁਰਦੁਆਰਾ ਸਾਹਿਬ ਨੇ ਜਾਂ ਉਹਦਾ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਉਹਨਾਂ ਨੂੰ ਲੱਭਣ ਦੀ, ਤੇ ਫਿਰ ਜੇ ਪਤਾ ਹੋਣ ਦੇ ਬਾਵਜੂਦ ਵੀ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਕਿੱਥੇ ਤੱਕ ਜਾਇਜ਼ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਐਵੇਂ ਦੀ ਕੋਈ ਗੱਲ ਨਹੀਂ ਵੀ ਇਹਨਾਂ ਨੂੰ ਕੁਝ ਨਹੀਂ ਪਤਾ। ਜਿਹੜਾ ਕੰਮ ਇਹਨਾਂ ਅੱਜ ਤੋਂ 15-20 ਸਾਲ ਬਾਅਦ ਕਰਨਾ, ਉਹਦੀ ਅੱਜ ਤਿਆਰੀ ਕਰਕੇ ਬੈਠੇ ਨੇ। ਇਹ ਵੀ ਇਹਨਾਂ ਦੀ ਇੱਕ ਤਿਆਰੀ ਏ ਵੀ ਕਿਸੇ ਤਰੀਕੇ ਨਾਲ ਬਈ ਆਰਐਸਐਸ ਦੀ ਜਿਹੜੀ ਵਿਚਾਰਧਾਰਾ ਹੈ, ਉਹ ਇਹਨਾਂ ਸਿੱਖਾਂ ਤੇ ਥੋਪੀ ਜਾਏ। ਦੇਖੋ, ਅੱਜ ਇੱਥੇ ਮੀਟਿੰਗ ਹੋਈ ਏ ਤੇ ਅੱਜ ਇੱਥੋਂ ਮੀਟਿੰਗ ਤੋਂ ਅਸੀਂ ਇੱਕ ਹੀ ਫੈਸਲਾ ਲਿਆ ਹੈ। ਸਭ ਤੋਂ ਵੱਡੀ ਗੱਲ ਤੇ ਆ ਹੈ, ਖੱਟਰ ਵੀ ਕੰਨ ਖੋਲ ਕੇ ਸੁਣ ਲੇ ਤੇ ਹਰਿਆਣੇ ਦੀ ਸਰਕਾਰ ਵੀ ਸੁਣ ਲੇ ਤੇ ਉਹਨਾਂ ਦਾ ਇੱਕ ਸਰਦਾਰ ਓਐਸਡੀ ਡਾਕਟਰ ਪ੍ਰਭਲੀਨ ਸਿੰਘ ਵੀ ਸੁਣ ਲੇ। ਜਦੋਂ ਤੱਕ ਸਿੱਖ ਮਰਿਆਦਾ ਦੇ ਅਨੁਸਾਰ ਇੱਥੇ ਸਮਾਰਕ ਨਹੀਂ ਬਣੇਗਾ, ਇੱਥੇ ਕੰਮ ਨਹੀਂ ਚੱਲਣ ਦਾਂਗੇ, ਨਾ ਹੀ ਇੱਥੇ ਸਮਾਰਕ ਬਣੇਗਾ। ਇਹ ਤੁਹਾਨੂੰ ਸਾਡਾ ਖੁੱਲਾ ਚੈਲੰਜ ਹੈ। ਤੁਸੀਂ ਸਾਡੇ ਬਿਨਾ, ਸਾਡੀ ਮਰਜ਼ੀ ਤੋਂ ਬਿਨਾ, ਸਾਡੀ ਮਰਿਆਦਾ ਤੋਂ ਬਿਨਾ ਇੱਥੇ ਸਮਾਰਕ ਬਣਾ ਕੇ ਵਿਖਾ ਦਿਓ। ਇਹਨਾਂ ਨੇ ਪਹਿਲੋਂ ਵੀ ਕਈ ਐਵੇਂ ਦੇ ਫੈਸਲੇ ਕੀਤੇ, ਫਿਰ ਉਹਨਾਂ ਫੈਸਲਿਆਂ ਤੋਂ ਭੱਜਣਾ ਪਿਆ ਤੇ ਭੱਜਣਗੇ ਇਹਦੇ ਤੋਂ ਵੀ। ਪੂਰੇ ਹਰਿਆਣੇ ਦਾ, ਪੂਰੇ ਵਰਲਡ ਦਾ ਸਿੱਖ ਇਕਜੁੱਟ ਹੈ, ਸਭ ਦੇਖ ਰਿਹਾ ਵੀ ਇਹ ਕੀ ਕਰ ਰਹੇ ਨੇ। ਦੂਜੀ ਗੱਲ, ਅੱਜ ਇੱਥੇ 21 ਮੈਂਬਰੀ ਕਮੇਟੀ ਬਣਾਈ ਹੈ। ਉਸ ਤੋਂ ਇਲਾਵਾ ਕਮੇਟੀ ਜਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨਾਲ ਮੀਟਿੰਗ ਕਰੇਗੀ, ਹਰਿਆਣਾ ਕਮੇਟੀ ਦੇ ਪ੍ਰਧਾਨ ਨਾਲ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨਾਲ। ਇੱਕ ਮੈਂ ਬੇਨਤੀ ਕਰਨਾ ਚਾਹੁੰਦਾ, ਜਿਹੜੇ ਸਾਡੇ 40 ਮੈਂਬਰ ਜਿੱਤ ਕੇ ਆਏ ਨੇ, ਕੁਝ ਨੋਮੀਨੇਟ ਮੈਂਬਰ ਨੇ, ਟੋਟਲ 49 ਮੈਂਬਰਾਂ ਚੋਂ ਅੱਜ ਦੋ ਮੈਂਬਰ ਸਾਡੇ ਵਿੱਚ ਹਾਜ਼ਰ ਨੇ, 47 ਮੈਂਬਰ ਗੈਰ ਹਾਜ਼ਰ ਨੇ। ਸੰਗਤ ਨੇ ਉਹਨਾਂ ਨੂੰ ਵੋਟ ਇਸ ਵਾਸਤੇ ਦਿੱਤੇ ਸਨ ਵੀ ਜੇ ਕੋਈ ਐਵੇਂ ਦੀ ਸਾਡੇ ਕੌਮ ਤੇ ਸਾਡੇ ਧਰਮ ਤੇ ਕੋਈ ਹਮਲਾ ਹੋਏਗਾ ਤੇ ਉਹਦਾ ਬਚਾਅ ਕਰਨਗੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਆਪਣੀ ਮਰੀ ਜ਼ਮੀਰ ਨੂੰ ਜਗਾਓ ਤੇ ਆਪਣੀ ਜ਼ਮੀਰ ਨੂੰ ਜਿੰਦਾ ਕਰਕੇ ਤੇ ਬੰਦਿਆਂ ਵਰਗਾ ਇਸ ਪਾਸੇ ਆ ਜਾਓ। ਸੰਗਤ ਨੂੰ ਵੀ ਬੇਨਤੀ ਹੈ ਵੀ ਜਿਹੜੇ ਜਿਹੜੇ ਤੁਹਾਡੇ ਮੈਂਬਰ ਜਿੱਤੇ ਨੇ ਜਿਹੜੇ ਹਲਕੇ ਤੋਂ, ਉਹਨਾਂ ਨੂੰ ਫੋਨ ਕਰੋ, ਉਹਨਾਂ ਨੂੰ ਕਹਿ ਦਿਓ ਤੁਸੀਂ ਕਿਹੜੇ ਕੰਮ ਵਿੱਚ ਲੱਗੇ ਹੋ ਤੇ ਤੁਸੀਂ ਇਹ ਸਰਕਾਰ ਦੀ ਚਮਚਾਗਿਰੀ ਛੱਡ ਕੇ ਆਪਣੇ ਕੌਮ ਵਾਲੇ ਪਾਸੇ ਖਲੋ ਜਾਓ। ਇਹ ਬਹੁਤ ਵੱਡਾ ਹਮਲਾ ਹੈ, ਇਹ ਛੋਟੀ ਗੱਲ ਨਹੀਂ ਜੇ ਇਸ ਤਰੀਕੇ ਨਾਲ ਇਹ ਸਮਾਗਮ ਹੋਇਆ ਹੈ। ਇਹ ਨਾਲ ਗੁਰੂ ਘਰ ਹੈ ਤੇ ਇੱਥੇ ਉਹਨਾਂ ਮੱਥਾ ਵੀ ਨਹੀਂ ਟੇਕਿਆ, ਇੱਥੋਂ ਤੱਕ ਗਏ ਨਹੀਂ, ਇੱਕ ਵਿੱਚ ਨਦੀ ਨਦੀ ਹੈ, ਪਰਲੇ ਪਾਸੇ ਗਏ ਨਹੀਂ।
ਤਾਂ ਗੁਰੂ ਘਰ ਨਤਮਸਤਕ ਵੀ ਹੁੰਦੇ ਨੇ। ਹੁਣ ਦੇਖੋ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ।
ਦੂਜੀ ਗੱਲ ਮੈਂ ਆ ਵੀ ਕਹਿਣਾ ਚਾਹਾਂਗਾ ਵੀ ਜਿਹੜਾ ਇਹ ਬਾਰ-ਬਾਰ ਬੀਜੇਪੀ ਸਾਡੀਆਂ ਸ਼ਤਾਬਦੀਆਂ ਮਨਾਉਂਦੀ ਨੇ ਗੁਰੂਆਂ ਦੀਆਂ, ਇਹਦਾ ਵੀ ਬਾਈਕਾਟ ਕਰੋ। ਨਾ ਇਹ ਸਾਡੀ ਕੋਈ ਸ਼ਤਾਬਦੀ ਮਨਾਉਣ, ਨਾ ਸਾਨੂੰ ਇਹਨਾਂ ਦੇ ਸ਼ਤਾਬਦੀਆਂ ਦੀ ਮਨਵਾਉਣ ਦੀ ਲੋੜ ਇਹਨਾਂ ਤੋਂ। ਅਸੀਂ ਸ਼ਤਾਬਦੀਆਂ ਮਨਾਉਣੀਆਂ ਹੋਣਗੀਆਂ, ਸਿੱਖ ਖੁਦ ਮਨਾਉਣਗੇ। ਇੱਕ ਹੁਣ ਮੋਦੀ ਦਾ ਹੀ ਰੈਲੀ ਰੱਖ ਕੇ ਬੈਠੇ ਨੇ 25 ਨਵੰਬਰ ਦੀ, ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਸ਼ਤਾਬਦੀ ਨੂੰ ਲੈ ਕੇ, ਉਹਦਾ ਹਰਿਆਣੇ ਦਾ ਹਰ ਸਿੱਖ ਬਾਈਕਾਟ ਕਰੇ, ਆਪਣੇ ਸੋਸ਼ਲ ਮੀਡੀਆ ਤੇ ਪੋਸਟਾਂ ਪਾਏ, ਆਪਣੇ ਪਿੰਡਾਂ ਮੀਟਿੰਗ ਕਰੋ, ਕੋਈ ਸਿੱਖ ਇਹਨਾਂ ਦੇ ਕਿਸੇ ਪ੍ਰੋਗਰਾਮ ਵਿੱਚ ਨਾ ਜਾਓ।
ਤੇ ਜਿਹੜੇ ਆ ਮੈਂਬਰ ਸਾਡੇ ਕਮੇਟੀਆਂ ਦੇ ਜਿੱਤੇ ਨੇ, ਸਾਡਾ ਪ੍ਰਧਾਨ, ਜੇ ਇਸ ਮਾਮਲੇ ਤੇ ਖੁੱਲ੍ਹ ਕੇ ਨਹੀਂ ਹੁੰਦੇ, ਇਹਨਾਂ ਦੇ ਬਾਈਕਾਟ ਕਰੋ। ਇਹਨਾਂ ਨੂੰ ਕਾਹਦੇ ਸਰੋਪੇ ਪਾਉਂਦੇ ਹੋ? ਇਹ ਤੇ ਸਾਡੇ ਗਲਾਂ ਤੋਂ ਸਰੋਪੇ ਲੁਹਾਉਣ ਵਾਲਿਆਂ 'ਚ ਉਹਨਾਂ ਵੀ ਸਰਕਾਰ ਦੇ ਨਾਲ ਕੰਮ ਕਰਦੇ ਪਏ ਨੇ। ਤੇ ਇਸ ਕਰਕੇ ਮੋਦੀ ਦੀ ਜਿਹੜੀ ਰੈਲੀ ਹੈ, ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਇਹਨਾਂ ਨੂੰ ਅਸੀਂ ਬਿਲਕੁਲ ਬਖਸ਼ਣਾ ਨਹੀਂ ਤੇ ਬਿਲਕੁਲ।
ਹਰਿਆਣਾ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਹੋਈ ਕੋਈ ਗੱਲ ਵੈਸੇ ਤੁਹਾਡੀ, ਕਿ ਤੁਸੀਂ ਆਪਣੇ ਤੌਰ ਤੇ, ਕਿਉਂਕਿ ਹਰਿਆਣਾ ਸਿੱਖ ਏਕਤਾ ਦਲ ਵੀ ਬਣਾਇਆ ਹੋਇਆ ਤੁਹਾਡੇ ਵੱਲੋਂ, ਤੁਸੀਂ ਮੈਂਬਰ ਹੋ, ਤਾਂ ਕੋਈ ਤੁਸੀਂ ਆਪਣੇ ਪੱਧਰ ਤੇ ਉਹਨਾਂ ਨਾਲ ਗੱਲਬਾਤ ਕੀਤੀ ਹੈ?
ਨਹੀਂ, ਉਹਦੇ ਬਾਰੇ ਅੱਜ ਹੀ ਅਜੇ ਇੱਥੇ ਕਮੇਟੀ ਜਿਹੜੀ ਬਣਾਈ ਗਈ ਹੈ ਅੱਜ ਇਸ ਵਾਸਤੇ ਇਹ ਫੈਸਲਾ ਲਿਆ ਗਿਆ ਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਮਿਲਾਂਗੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਮਿਲਾਂਗੇ।
ਜੀ, ਮਿਲਣ ਵਾਸਤੇ।
ਸਾਨੂੰ ਇਹ ਨਾ ਆਖਣ ਕੱਲ੍ਹ ਨੂੰ ਕਿ ਸਾਨੂੰ ਪਤਾ ਨਹੀਂ ਸੀ ਲੱਗਾ, ਕਿਉਂਕਿ ਕਈ ਵਾਰੀ ਕੋਈ ਗਹਿਰੀ ਨੀਂਦ 'ਚ ਸੁੱਤਾ ਹੁੰਦਾ, ਉਹਨੂੰ ਜਗਾਉਣਾ ਪੈਂਦਾ। ਅਸੀਂ ਝੂਲ ਕੇ ਉਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰਾਂਗੇ ਬਈ ਜਾਗੋ, ਸਾਡੇ ਸਿੱਖੀ ਨਾਲ ਜਿਹੜਾ ਘਾਣ ਹੋ ਰਿਹਾ, ਇਹਦੇ ਤੇ ਆਪਣੀ ਆਵਾਜ਼ ਬੁਲੰਦ ਕਰੋ। ਤੇ ਉਸ ਤੋਂ ਬਾਅਦ ਇਹ ਜਿਹੜੀ ਅੱਜ ਸਾਡੀ ਕਮੇਟੀ ਬਣਾਈ ਗਈ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਆਪਣੀ ਬੇਨਤੀ ਲੈ ਕੇ ਜਾਵਾਂਗੇ ਕਿ ਇਹਦੇ ਤੇ ਪੂਰੇ ਹਰਿਆਣੇ ਦੀ ਸਿੱਖ ਸੰਗਤ ਲਈ ਇੱਕ ਜਿਹੜਾ ਸੰਦੇਸ਼ ਜਾਰੀ ਕਰੋ।
ਇੱਕ ਮਰਿਆਦਾ ਅਨੁਸਾਰ, ਕਿਉਂਕਿ ਸਿੱਖ ਰਾਜ ਕਾਇਮ ਕਰਨ ਵਾਲੇ ਬਾਬਾ ਬੰਦਾ ਸਿੰਘ ਬਹਾਦਰ ਜੀ, ਜਿੱਥੇ ਉਹਨਾਂ ਨੇ ਲੋਹਗੜ੍ਹ ਨੂੰ ਸਿੱਖਾਂ ਦੀ ਰਾਜਧਾਨੀ ਬਣਾਇਆ, ਤੇ ਉੱਥੇ ਇਸ ਤਰੀਕੇ ਦੇ ਨਾਲ ਅਸੀਂ ਜਿਹੜਾ ਕਿ ਸਮਾਰਕ ਨਹੀਂ ਬਣਨ ਦੇਵਾਂਗੇ। ਸੋ ਜੁੜੇ ਰਹੋ ਇੱਕ ਸੁਨੇਹਾ ਟੀਵੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।